ਦੋਸਤੋ, ਸਤਿ ਸ੍ਰੀ ਅਕਾਲ। ਮੈਂ Balwant Singh Rupal. ਅੱਜ ਦੇ ਪੋਡਕਾਸਟ ਦੇ ਵਿੱਚ ਤੁਹਾਡੀ ਮੁਲਾਕਾਤ ਮੈਂ ਕਰਵਾ ਰਿਹਾ ਗੁਰਮੇਲ ਬੀਰੋਕੇ ਹੋਰਾਂ ਨਾਲ।
ਸ਼ੁਕਰੀਆ ਜੀ।
ਗੁਰਮੇਲ ਬੀਰੋਕੇ ਮਾਨਸਾ ਜ਼ਿਲ੍ਹੇ ਦੇ ਪਿੰਡ ਬੀਰੋਕੇ ਨੂੰ ਬਿਲੋਂਗ ਕਰਦੇ ਆ ਤੇ ਇਹਨਾਂ ਦੀ ਕਿਤਾਬ ਬਾਤਾਂ ਸੜਕ ਦੀਆਂ ਇਹ ਅਮਰੀਕਾ, ਕੈਨੇਡਾ ਦੇ ਨਾਲ ਨਾਲ ਪੰਜਾਬ 'ਚ ਵੀ ਕਾਫੀ ਪੜ੍ਹੀ ਗਈ ਹੈ। ਇਹ ਕਿਤਾਬ ਹੈ ਇਹਨਾਂ ਦੀ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਗੁਰਮੇਲ ਦੇ ਪਿਛੋਕੜ ਬਾਰੇ ਜਾਣਦੇ ਹਾਂ। ਹਾਂਜੀ ਗੁਰਮੇਲ ਜੀ, ਆਪਣੇ ਪਿਛੋਕੜ ਬਾਰੇ ਥੋੜ੍ਹਾ ਤੁਸੀਂ ਚਾਨਣਾ ਪਾਓ।
ਜੀ ਬਈ, ਬਸ ਤੁਹਾਨੂੰ ਜਿਵੇਂ ਤੁਸੀਂ ਦੱਸਤਾ, ਵੱਡੀ ਗੱਲ ਇਹੀ ਹੈ, ਮੈਂ ਇਹ ਬੀਰੋਕੇ ਕਲਾਂ ਜੰਮਿਆ ਪਲਿਆ, ਉੱਥੇ ਸਰਕਾਰੀ ਸਕੂਲ 'ਚ 10ਵੀਂ ਪਾਸ ਕਰੀ।
ਜੀ।
ਉਸ ਤੋਂ ਬਾਅਦ 11ਵੀਂ 'ਚ ਆ ਕੇ ਤੁਹਾਨੂੰ ਜੇ ਕਿਤਾਬ ਦੇ ਵਿੱਚ ਵੀ ਜ਼ਿਕਰ ਆਉਂਦਾ, ਮਾਨਸਾ ਕਾਲਜ ਜਾ ਕੇ ਤੁਸੀਂ ਮਿਲੇ ਸੀ, ਤੁਸੀਂ ਫਾਰਮ ਭਰ ਕੇ ਮੈਨੂੰ ਉੱਥੇ 11ਵੀਂ 'ਚ ਮਤਲਬ ਇਹੀ ਸੀ ਦਾਖਲਾ ਲੈਣ ਗਿਆ ਸੀ ਮੈਂ ਮੈਡੀਕਲ ਪੜ੍ਹਨ ਵਾਸਤੇ। ਮੈਨੂੰ ਕਿਸੇ ਨੇ ਮਤਲਬ ਇਹ ਕਿਸੇ ਤੋਂ ਪੁੱਛਿਆ ਹੋਇਆ, ਪਹਿਲਾਂ ਤਾਂ ਇਹ ਹੋਇਆ ਵੀ ਮੈਨੂੰ ਇਹ ਪਤਾ ਲੱਗਿਆ ਵੀ ਡਾਕਟਰ ਬਣਦੇ ਆ ਉਹ ਪਟਿਆਲੇ ਮੈਡੀਕਲ ਕਾਲਜ 'ਚ ਬਣਦੇ ਆ, ਉੱਥੋਂ ਦੀ ਮੈਂ ਲੰਘਿਆ ਸੀ।
ਹੂੰ ਹੂੰ
ਉਸ ਤੋਂ ਬਾਅਦ ਉਹ ਬੰਦੇ ਨੂੰ ਚੰਗੀ ਤਰ੍ਹਾਂ ਦੱਸਣਾ ਵੀ ਮੈਂ ਪੁੱਛਿਆ ਉਹਨੂੰ ਯਾਰ ਵੀ ਕਿਵੇਂ ਬਣਦੇ ਆ, ਉਹ ਕਹਿੰਦਾ ਯਾਰ ਵੀ ਪੜ੍ਹਨਾ ਪੈਂਦਾ ਸਾਇੰਸ, ਪਿੰਡਾਂ ਵਾਲੇ ਨਹੀਂ ਬਣ ਸਕਦੇ। ਮੈਂ ਕਿਹਾ ਯਾਰ ਵੀ ਪਿੰਡਾਂ ਵਾਲੇ ਜਾਂ ਸ਼ਹਿਰਾਂ ਵਾਲੇ ਹੁੰਦੇ ਤਾਂ ਇੱਕੋ ਜਿਹੇ ਬੰਦੇ ਆ।
ਹੂੰ
ਕਹਿੰਦਾ ਨਹੀਂ, ਫਰਕ ਹੁੰਦਾ। ਮੈਂ ਕਿਹਾ ਤੂੰ ਐਂ ਦੱਸ ਦੇ ਮੈਂ ਪੜ੍ਹਨ ਕਿੱਥੇ ਲੱਗਾ, ਵੀ ਮੈਂ 10ਵੀਂ ਪਾਸ ਕਰੀ ਆ। ਉਹ ਕਹਿੰਦਾ ਵੀ ਇੱਥੇ ਨੇੜੇ ਆਪਣੇ ਮਾਨਸਾ ਪੜ੍ਹਨ ਲੱਗ ਜਾ, ਤੇ ਉੱਥੇ ਤੁਸੀਂ ਮਿਲ ਗਏ। ਤੇ ਇਹ ਹੋਇਆ ਵੀ ਮਾਨਸਾ ਕਾਲਜ ਦੇ ਵਿੱਚ ਤੁਹਾਨੂੰ ਉਦੋਂ ਪਤਾ ਹੀ ਹੋਣਾ ਵੀ ਉੱਥੇ ਬਾਇਓਲੋਜੀ ਦਾ ਪ੍ਰੋਫੈਸਰ, ਬੋਟਨੀ ਜ਼ੂਲੋਜੀ ਪੜ੍ਹਾਉਣ ਵਾਲਾ ਕੋਈ ਪ੍ਰੋਪਰ ਹੈ ਹੀ ਨਹੀਂ ਸੀ ਉਦੋਂ। ਉਸ ਸਾਲ ਹੜਤਾਲ ਜੀ ਵੀ 2-3 ਵਾਰੀ ਹੋਈ ਸੀ।
ਹੂੰ
ਉਸ ਚੱਕਰ 'ਚ ਇਹ ਹੋਇਆ ਉਹ ਐਸਾ ਬਾਇਓਲੋਜੀ ਦੇ ਪੇਪਰ 'ਚ ਉਲਝਿਆ, ਉਹ ਪਾਸ ਨਾ ਹੋਇਆ। ਉਸ ਤੋਂ ਬਾਅਦ ਫਿਰ ਇਹ ਹੋਇਆ ਵੀ ਮੈਂ ਜਿਵੇਂ ਮਨ ਦੇ ਵਿੱਚ ਇਹੀ ਰੱਖਿਆ ਯਾਰ ਵੀ ਡਾਕਟਰ ਹੀ ਬਣਨਾ। ਕਰਦੇ ਕਰਾਉਂਦੇ ਆ ਵੀ ਡਾਕਟਰ ਵਾਲੇ ਤਾਂ ਵੇਟਿੰਗ ਲਿਸਟ ਦੇ ਵਿੱਚ ਆਇਆ ਤੇ ਉਹ ਕਿਉਂਕਿ 4 ਸਾਲ ਲੱਗ ਗਏ, ਕਦੇ ਪੇਪਰ ਛੱਡ ਤੇ, ਕਦੇ ਪੇਪਰ ਦੇ ਕੇ ਫੇਰ ਗਾਹਾਂ ਵਾਲੀ ਕਲਾਸ 'ਚ ਹੋਰ ਜ਼ੋਰ ਲਾ ਕੇ, ਉਹ 4 ਸਾਲਾਂ ਦੇ ਵਿੱਚ ਉਸ ਤੋਂ ਬਾਅਦ ਹਾਰ ਕੇ ਵੀ ਜਦੋਂ ਮਾਂ ਬਾਪ ਵੀ ਕਹਿਣ ਲੱਗੇ ਬਸ ਯਾਰ ਬਹੁਤ ਹੋ ਗਿਆ, 4 ਸਾਲ ਹੋ ਗਏ, ਉਹ ਡਾਕਟਰੀ ਤੇ ਨਾ ਬਣਦੀ ਲੱਗਦੀ ਹੈ ਤੇਰੇ ਪੱਲੇ ਪੈਂਦੀ।
ਹੂੰ ਹੂੰ
ਤੇ ਫਿਰ ਮੈਂ ਵੀ ਸੋਚਿਆ ਛੱਡ, ਮੈਂ ਐਗਰੀਕਲਚਰ ਯੂਨੀਵਰਸਿਟੀ ਜਾ ਵੜਿਆ।
ਜਾਣੀ ਕਿ ਫਿਰ ਤੁਸੀਂ ਨਾਨ ਮੈਡੀਕਲ ਚ ਆ ਗਏ?
ਨਹੀਂ, ਨਾਨ ਮੈਡੀਕਲ 'ਚ ਨਹੀਂ, ਇਹ ਉਹਨਾਂ ਕੋਲੇ ਦੋਨੇ ਤਰ੍ਹਾਂ ਦੇ ਸਟੂਡੈਂਟ ਲੈ ਆਉਂਦੇ ਸੀ।
ਹਾਂ, ਅੱਛਾ,
ਮੈਡੀਕਲ ਵਾਲਿਆਂ ਨੂੰ ਵੀ ਐਗਰੀਕਲਚਰ 'ਚ ਦਾਖਲਾ ਦੇ ਦਿੰਦੇ ਸੀ, ਮੈਂ ਨਾਨ ਮੈਡੀਕਲ ਨੂੰ ਵੀ।
ਤੇ ਨਾਨ ਮੈਡੀਕਲ ਨੂੰ ਵੀ। ਠੀਕ ਹੈ।
ਉਹਨਾਂ ਦਾ ਵੀ ਉਦੋਂ ਪੇਪਰ ਹੁੰਦਾ ਸੀ।
ਹੂੰ
ਤੇ ਉਹਨਾਂ ਟਾਈਮਾਂ 'ਚ ਰੂਰਲ ਏਰੀਏ ਦਾ ਕਾਫੀ ਇੱਕ ਵੱਡਾ 20-25 ਨੰਬਰਾਂ ਦਾ, 100 ਨੰਬਰ ਦਾ ਪੇਪਰ ਸੀ, ਉਹਦੇ ਵਿੱਚੋਂ ਸ਼ਾਇਦ 20 ਜਾਂ 25 ਨੰਬਰਾਂ ਦਾ ਰੂਰਲ ਏਰੀਏ ਦਾ ਪੇਪਰ ਹੁੰਦਾ ਸੀ, ਜਿਹਦੇ ਵਿੱਚ ਪਿੰਡਾਂ ਵਾਲੇ ਸਵਾਲ ਹੁੰਦੇ ਸੀ। ਜਿਵੇਂ ਪਿੰਡ ਦੇ ਆਲੇ ਦੁਆਲੇ ਜਿਹੜੀ ਸੜਕ ਜਾਂਦੀ ਉਹਨੂੰ ਕੀ ਕਹਿੰਦੇ ਨੇ, ਉਹ ਫਿਰਨੀ, ਉਹ ਪਿੰਡਾਂ ਵਾਲਿਆਂ ਨੂੰ ਵੀ ਪਤਾ ਹੁੰਦੀਆਂ ਇਹ, ਬੱਕਰੀ ਦੇ ਕਿੰਨੇ ਥਣ ਹੁੰਦੇ ਆ, ਤੇ ਮੈਂ ਕਣਕ 'ਚ ਕੱਦੂ ਕਿਹੜੀ ਫਸਲ 'ਚ ਹੁੰਦਾ?
ਉਹਨੂੰ ਕੀ ਕਹਿੰਦੇ ਆ? ਹੂੰ ਹਾਂ, ਹੂੰ ਕੱਦੂ ਕਿਹੜੀ ਫਸਲ ਦਾ?
ਉਹ ਬੰਦਾ ਬਹੁਤ ਸ਼ਹਿਰ ਵਾਲਾ ਸੋਚੂਗਾ ਕੱਦੂ ਤਾਂ ਵੀ ਉਹ ਸਬਜ਼ੀ ਹੈ।
ਸਬਜ਼ੀ ਹੈ।
ਉਹ ਪਿੰਡਾਂ ਵਾਲਿਆਂ ਦੀ ਸੂਤ ਆਉਂਦਾ ਸੀ।
ਹੂੰ।
ਉਹ ਚੱਕਰ 'ਚ ਪਿੰਡਾਂ ਵਾਲਿਆਂ ਨੂੰ ਉਦੋਂ ਦਾਖਲਾ ਮਿਲਦਾ ਸੀ। ਬਾਅਦ ਦੇ ਵਿੱਚ ਸਾਡੇ ਹੁੰਦੇ ਹੀ ਉਹ ਪੇਪਰ ਰੌਲਾ ਹੋ ਕੇ, ਮੇਰਾ ਖਿਆਲ ਹੈ ਕੋਈ ਕੇਸ ਕੂਸ ਹੋ ਗਿਆ, ਉਹ ਹਟ ਗਿਆ ਸੀ।
ਮਿਲ ਜਾਂਦਾ ਸੀ। ਹੂੰ।
ਉੱਥੇ ਹੋਇਆ ਵੀ ਜਿਉਂ ਮੈਂ ਉੱਥੇ ਮਾਨਸਾ ਗਿਆ, ਮਾਨਸਾ ਤੁਹਾਡੇ ਵਰਗੇ ਹੋਰ ਜਾਂ ਪ੍ਰੋਫੈਸਰ ਅਜਮੇਰ ਔਲਖ, ਉਹ ਦੇਖੇ ਨੇੜਿਓਂ, ਤੇ ਕਾਫੀ ਜਿਹੜੇ ਡਰਾਮਾ ਪਾਰਟੀ ਸੀ ਨੇ ਵਾਹਵਾ ਸਾਰੇ ਬੰਦੇ ਸੀ, ਜਿਹੜਿਆਂ ਦੇ ਵਿੱਚ ਇੱਕ ਉਹ ਮੇਰੇ ਗੀਤ ਬੜਾ ਯਾਦ ਹੁੰਦਾ, ਆਉਂਦਾ ਹੁੰਦਾ ਕਈ ਵਾਰੀ, ਜਿਹੜੇ ਚੋਂ ਕਹਿੰਦਾ ਹੁੰਦਾ ਸਾਡੇ ਪੰਜਾਬੀਆਂ ਦੀ ਪੰਜਾਬੀ ਬੋਲੀ ਚੰਗੀ, ਜਿਹਦੇ ਵਿੱਚ ਜਈਏ ਦਾ ਜੱਕਾ, ਪੱਪੇ ਦਾ ਪੱਤਾ।
ਹਾਂ, ਬਲਜੀਤ ਚਕੇਰਵੀ, ਉਹ ਬਲਜੀਤ ਚਕੇਰਵੀ, ਹਾਂ ਹਾਂ, ਬਲਜੀਤ ਚਕੇਰਵੀ, ਹਾਂ।
ਹਾਂਜੀ, ਉਹ ਇਹ ਜਿਹੇ ਬੰਦਿਆਂ ਨੂੰ ਮੈਂ ਸੁਣ ਸੁਣ ਕੇ, ਹਾਂਜੀ ਹਾਂਜੀ ਹਾਂ, ਉਹ ਉਹ ਇਹੋ ਜਿਹੇ ਗੀਤ ਵਗੈਰਾ ਸੁਣ ਕੇ ਮੈਨੂੰ ਇਹ ਲੱਗਣਾ ਵੀ ਯਾਰ ਵੀ ਜਿਹੜੀਆਂ ਕਿਤਾਬਾਂ ਨੇ ਜਾਂ ਇਹ ਲੋਕ ਨੇ ਯਾਰ ਕਿੰਨਾ ਕਿੰਨਾ ਵਧੀਆ ਸੋਚਦੇ ਨੇ, ਕਿਵੇਂ ਕਰਦੇ ਨੇ।
ਏਦੂ ਚੰਗੀ ਹੈ ਪੰਜਾਬੀ ਜੋ ਪੰਜਾਬੀਆਂ ਦੀ ਬੋਲੀ, ਕੱਲੇ ਪੱਪੇ ਦਾ ਪੱਤਾ, ਯਈਏ ਦਾ ਯੱਕਾ। ਹਾਂ।
ਫਿਰ ਮੈਂ ਪਹਿਲਾਂ ਤੋਂ ਹੈਗੀ ਸੀ ਮੇਰੀ, ਛੋਟੇ ਹੁੰਦਿਆਂ ਤੋਂ ਮੈਂ ਕਿਤਾਬਾਂ ਪੜ੍ਹਦਾ ਸੀ। ਮੈਂ ਉਹ ਜਿਹੜੇ ਚਿੱਠੇ ਹੁੰਦੇ ਸੀ ਮੈਨੂੰ ਮੇਰੇ ਨਾਨਕਿਆਂ ਵਾਲੇ ਪਾਸਿਓਂ ਮਿਲਦੇ ਸੀ।
ਹੂੰ ਹੂੰ।
ਉਹ ਸਾਡੇ ਨਾਨੇ ਹੋਰੀ ਜਾਂ ਉਹਨਾਂ ਦੇ ਘਰਾਂ ਚੋਂ ਨਾ ਇੱਕ ਰਸ਼ੀਅਨ ਲਿਟਰੇਚਰ ਆਇਆ ਕਰਦਾ ਸੀ ਸਾਡੇ ਨਾਨਕਿਆਂ ਵਾਲੇ ਪਾਸੇ। ਮੇਰੇ ਨਾਨੇ ਦੇ ਉਹ ਕਿਸੇ ਟਾਈਮ ਪਹਿਲਾਂ ਛੋਟਾ ਹੁੰਦਾ ਉਹ ਕਲਕੱਤੇ ਟੈਕਸੀ ਚਲਾਉਣ ਲੱਗ ਗਿਆ ਸੀ।
ਸੋਵੀਅਤ ਸੰਘ, ਹਾਂ, ਸੋਵੀਅਤ ਸੰਘ ਮੈਗਜ਼ੀਨ ਆਉਂਦਾ ਸੀ। ਹਾਂ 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 ਹਾਂ।
ਹਾਂਜੀ, ਉਹ ਬੰਦਿਆਂ ਨੇ ਇਹ ਸੀ ਵੀ ਉਹ ਫਿਰਦੇ ਤੁਰਦੇ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਦੇ ਘਰੇ ਉਹ ਬੜਾ ਵਧੀਆ ਜਿਹਾ ਪੇਪਰ ਹੁੰਦਾ ਸੀ, ਕੂਲਾ ਕੂਲਾ ਜਿਹਾ।
ਪੇਪਰ ਬਹੁਤ, ਹਾਂ, ਅੰਗਰੇਜ਼ੀ ਪੇਪਰ ਹੁੰਦਾ ਸੀ, ਉਹ ਕਾਪੀਆਂ ਤੇ ਚੜਾਉਂਦੇ ਛੋਟੇ ਤੇ, ਯਾਦ ਆ ਮੈਨੂੰ।
ਹਾਂਜੀ ਹਾਂਜੀ ਹਾਂ, ਉਹ ਮੈਂ ਪੜ੍ਹਨੇ ਸ਼ੁਰੂ ਕਰੇ ਸੀ ਪਹਿਲਾਂ ਉਹ ਚਿੱਠੇ, ਜਿਵੇਂ ਦੁੱਲੇ ਭੱਟੀ ਦਾ, ਦਹੂਦ ਬਾਦਸ਼ਾਹ ਤੇ ਹਾਂਜੀ ਉਹ ਮੇਰੇ ਖਿਆਲ ਨਾਲ ਜਿਉਂ ਮੈਨੂੰ ਪੰਜਾਬੀ ਆਉਣ ਲੱਗੀ, ਜਿਵੇਂ ਥੋੜ੍ਹੀ ਜਿਹੀ ਪਹਿਲੀ ਤੋਂ ਤਾਂ ਨਹੀਂ ਦੂਜੀ ਤੀਜੀ ਕੁ ਤੋਂ ਚੱਲਿਆ ਉਹ ਕੰਮ।
ਹਾਂ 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 ਹਾਂ, ਹਾਂ। ਕਿੱਸੇ ਕਿੱਸੇ, ਹਾਂ ਹਾਂ ਹਾਂ। ਹੂੰ ਹੂੰ।
ਪੜ੍ਹਦੇ ਪੜ੍ਹਦੇ ਫਿਰ ਉਹ ਮਾਨਸਾ ਗਿਆ, ਮਾਨਸਾ ਤੋਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰੀਆਂ। ਤੇ ਫਿਰ ਕਿਉਂਕਿ ਨਾਵਲ ਕਹਾਣੀਆਂ ਪਹਿਲਾਂ ਤਾਂ ਛੋਟੇ ਹੁੰਦੇ ਨੂੰ ਇਹ ਪਤਾ ਨਹੀਂ ਹੁੰਦਾ, ਬੂਟਾ ਸਿੰਘ ਸਾਧ ਪੜ੍ਹਿਆ ਸ਼ੁਰੂ ਦੇ ਵਿੱਚ।
ਪੜ੍ਹਿਆ। ਹੂੰ ਹੂੰ
ਉਹ ਨਾਵਲ ਮੈਨੂੰ ਇੱਕ ਦੋ ਥਾਵਾਂ ਤੋਂ ਮੇਰਾ ਮਾਮਾ ਕਈ ਵਾਰੀ ਦੇ ਜਾਂਦਾ ਸੀ ਤੇ ਉਹ ਪੜ੍ਹਦਾ ਪੜ੍ਹਦਾ ਆਪ ਹੀ ਰੱਖ ਜਾਣਾ।
ਹੂੰ
ਉਹਨਾਂ ਦੇ ਉਹ ਛੋਟੇ ਸਰਹੰਦ ਵਗੈਰਾ ਤੋਂ ਛਪਦੇ ਸੀ ਉਹ, ਸ਼ਾਇਦ ਹੁਣ ਕੋਈ ਪਬਲਿਸ਼ਰ ਹੋਰ ਹੋਵੇ।
ਹੂੰ। ਹੂੰ।
ਤੇ ਉਹ ਮੈਂ ਉਹ ਪੜ੍ਹੇ ਪੰਜ ਸੱਤ ਕੁ ਨਾਵਲ ਉਦੋਂ। ਉਸ ਤੋਂ ਬਾਅਦ ਇਹ ਹੋਇਆ ਜਿਉਂ ਮੈਂ ਮਾਨਸਾ ਕਾਲਜ ਆਇਆ, ਇੱਥੇ ਆ ਕੇ ਇਹ ਹੋਇਆ ਵੀ ਜਿਵੇਂ ਅਜਮੇਰ ਔਲਖ ਦੇ ਨਾਟਕ ਵੀ ਮੈਂ ਪੜ੍ਹੇ ਤੇ ਬਲਵੰਤ ਗਾਰਗੀ ਪੜ੍ਹਿਆ, ਉੱਥੋਂ ਨਾਟਕ ਚੱਕ ਲੈਂਦੇ ਸੀ ਲਾਇਬ੍ਰੇਰੀ ਚੋਂ।
ਦੇਖੇ ਵੀ, ਹਾਂ, ਤੇ ਪੜ੍ਹੇ ਵੀ। ਹਾਂ। ਹੂੰ।
ਫਿਰ ਮੈਂ ਆਪਣੇ ਮੜੀ ਦਾ ਦੀਵਾ ਮਾਨਸਾ ਕਾਲਜ ਪੜ੍ਹਿਆ ਤੇ ਹੋਰ ਕਿੰਨੇ ਸਾਰੇ ਨਾਵਲ ਉੱਥੇ ਆ ਕੇ ਪੜ੍ਹੇ।
ਗੁਰਦਿਆਲ ਸਿੰਘ ਦਾ। ਹਾਂ, ਹੂੰ।
ਤੇ ਉਸ ਤੋਂ ਬਾਅਦ ਇੱਥੋਂ ਫਿਰ ਮੱਥਾ ਜਿਹਾ ਮਾਰਦੇ ਮੈਂ ਮਸਤੂਆਣੇ ਜਾ ਦਾਖਲਾ ਲਿਆ। ਮਸਤੂਆਣੇ ਮੇਰਾ ਪਹਿਲਾ, ਹਾਂਜੀ
ਜਾਣੀ ਕਿ ਉੱਥੋਂ ਤੁਹਾਨੂੰ ਸ਼ੌਂਕ ਪੈ ਗਿਆ ਵੀ ਲਿਟਰੇਚਰ, ਵੀ ਮੈਂ ਵੀ ਲਿਖਾਂ ਕੁਛ।
ਹਾਂਜੀ, ਉਹ ਫਿਰ ਮੈਂ ਮਸਤੂਆਣੇ ਜਾ ਕੇ ਮੈਂ ਟਰਾਈ ਕਰੀ, ਉਹ ਮੈਗਜ਼ੀਨ ਪੰਜਾਬੀ ਦਾ ਮੈਗਜ਼ੀਨ ਨਿਕਲਦਾ ਸੀ ਉਹ ਜਿਹੜਾ ਸਾਲਾਨਾ ਕਾਲਜ ਦਾ, ਉਹਨਾਂ ਦੇ ਮੈਂ ਹਾਂਜੀ ਪੰਜਾਬੀ ਦੇ ਸੈਕਸ਼ਨ ਵਾਲੇ ਵਾਸਤੇ ਮੈਂ ਐਡੀਟਰ ਬਣਨ ਵਾਸਤੇ ਚਲਾ ਗਿਆ ਉਹ ਪੇਪਰ ਦੇਣ।
ਹਾਂ, ਕਾਲੇ ਦਾ, ਹਾਂ, ਉਹ ਹਰ ਕਾਲੇ ਦਾ ਨਿਕਲਦਾ। ਹਾਂ, ਪੇਪਰ ਦਿੰਦੇ। ਹਾਂ ਹਾਂ,
ਉੱਥੇ ਡਾਕਟਰ ਤੇਜਵੰਤ ਮਾਨ ਹੁੰਦੇ ਸੀ ਪੰਜਾਬੀ ਦੇ, ਤੇ ਉਹਨਾਂ ਨੇ ਹੁਣ ਵੀ ਮੇਰੇ ਯਾਦ ਆ, ਉਹਨਾਂ ਨੇ ਇਹ 8-10 ਜਣੇ ਬੈਠੇ ਸੀ, ਉਹਨਾਂ ਨੇ ਇੱਕ ਸਵਾਲ ਕਹਿੰਦੇ ਲਿਖੋ ਵੀ ਸੱਭਿਆਚਾਰ ਕੀ ਹੁੰਦਾ, ਇਹਦੇ ਆਪੋ ਉਹਦੇ ਵਿਚਾਰ ਦਿਓ।
ਤੇਜਵੰਤ ਮਾਨ, ਹਾਂ ਹਾਂ, ਹੂੰ ਹਾਂ
ਉਹ ਸੱਭਿਆਚਾਰ ਤੇ ਬਈ ਜਿੰਨਾ ਕੁ ਹੈਗਾ ਸੀ ਲਿਖਤਾ ਬਣਾ ਕੇ, ਤਾਂ ਉਹ ਉਹਨਾਂ ਨੇ ਜਿਹੜਾ ਠੀਕ ਲੱਗਿਆ ਉਹ ਬੰਦਾ ਤਾਂ ਉਹਨਾਂ ਨੇ ਚੁਣ ਲਿਆ।
ਹੂੰ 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 ਚਲੋ
ਬਾਅਦ 'ਚ ਉਹਨਾਂ ਨੇ ਥੋੜ੍ਹੀਆਂ ਥੋੜ੍ਹੀਆਂ ਲਾਈਨਾਂ ਹਰੇਕ ਬੰਦੇ ਦੀਆਂ ਵਧੀਆ ਵਧੀਆ ਕੱਢ ਕੇ ਮੈਗਜ਼ੀਨ 'ਚ ਛਾਪਤੀਆਂ।
ਕਰਕੇ ਮੈਂ ਜਾਂਦੀ ਹਾਂ।
ਬਾਅਦ 'ਚ ਮੈਨੂੰ ਤਾਂ ਪਤਾ ਨਹੀਂ ਸੀ ਵੀ ਛਾਪ ਦੇਣਾ।
ਹਾਂ, ਹੂੰ
ਉਹ ਮੈਨੂੰ ਕਈਆਂ ਨੇ ਹੋਰਾਂ ਨੇ ਕਿਹਾ ਯਾਰ ਵੀ ਆਹ ਤੂੰ ਤੇਰਾ ਲਿਖਿਆ ਹੋਇਆ।
ਹੂੰ
ਮੈਂ ਕਿਹਾ ਹਾਂ, ਵੀ ਮੈਂ ਤਾਂ ਊਂ ਹੀ ਗਿਆ ਸੀ ਉੱਥੇ, ਵੀ ਉਹਨਾਂ ਨੇ ਪੇਪਰ ਲੈ ਲਿਆ, ਮੈਨੂੰ ਤਾਂ ਪਤਾ ਨਹੀਂ ਸੀ।
ਹਾਂ ਹਾਂ ਹਾਂ,
ਤੇ ਮੈਨੂੰ ਉਦੋਂ ਲੱਗਿਆ ਫਿਰ ਯਾਰ ਲਿਖਣਾ ਚਾਹੀਦਾ, ਹੋਰ ਕੁਛ ਕਰਾਂ।
ਵੀ ਮੈਂ ਲਿਖ ਸਕਦਾ।
ਫਿਰ ਇਹ ਹੋਇਆ ਵੀ ਇੱਕ ਇਹ ਸੀ ਪੜ੍ਹਨ ਦਾ ਜਨੂਨ ਵੀ ਡਾਕਟਰ ਬਣਨਾ, ਤੇ ਉਹ ਲੱਗਿਆ ਰਿਹਾ। ਫਿਰ ਉੱਥੋਂ ਹਟ ਕੇ ਰਣਵੀਰ ਕਾਲਜ ਦਾਖਲਾ ਲਿਆ, ਉੱਥੇ ਸੂਤਨਾ ਆਇਆ।
ਨਹੀਂ, ਮਸਤੂਆਣਾ ਵੀ ਤੁਸੀਂ ਮੈਡੀਕਲ ਚ ਲਿਆ ਸੀ ਦਾਖਲਾ?
ਹਾਂਜੀ ਹਾਂ, ਤੇ ਉੱਥੇ ਪੇਪਰ ਉਹੀ ਪਾਸ ਹੋਇਆ, ਮਾਨਸਾ ਦਾ ਇੱਕ ਰਹਿੰਦਾ ਸੀ ਬਾਇਓਲੋਜੀ ਦਾ ਰੀਪੇਅਰ ਦਾ, ਉਹ ਪਾਸ ਕਰਿਆ ਮਸਤੂਆਣੇ ਰਹਿ ਕੇ ਪੜ੍ਹ ਕੇ।
ਹੂੰ। ਅੱਛਾ ਅੱਛਾ ਅੱਛਾ। ਹਾਂ
ਤੇ ਫਿਰ ਇਹ ਹੋਇਆ ਉਹ ਸਾਲ ਐ ਲੰਘ ਗਿਆ, ਰਣਵੀਰ ਕਾਲਜ ਚਲਾ ਗਿਆ ਉਸ ਤੋਂ ਅੱਗੇ। ਫਿਰ ਉੱਥੋਂ ਪਲੱਸ 2 ਮੈਂ ਕਰ ਲਈ। ਉਸ ਤੋਂ ਬਾਅਦ ਕੀ ਹੋਇਆ ਵੀ ਫਿਰ ਉਸ ਸਾਲ ਨਾ ਇਹ ਹੋਇਆ ਵੀ PMT ਚ ਨੇੜੇ ਜੇ ਜਾ ਰਹੀ ਗੱਲ, ਮੈਨੂੰ ਲੱਗਿਆ ਯਾਰ ਵੀ ਹਾਂ ਵੀ ਡਾਕਟਰ ਬਣ ਜਾਂਗੇ।
ਹੂੰ
ਨਾਲ ਦੀ ਨਾਲ ਇਹ ਹੋਇਆ ਵੀ ਅੱਗੇ ਅਗਲੇ ਸਾਲ ਫੇਰ ਦੇਤਾ ਪੇਪਰ, BSc ਕਰਨ ਲੱਗ ਗਿਆ ਸੀ ਮਸਤੂਆਣੇ, ਫੇਰ ਮੁੜ ਆਇਆ।
ਹਾਂ ਹਾਂ,
ਤੇ ਕਿਉਂਕਿ ਇਹ ਸੀ ਵੀ ਉੱਥੇ ਕਲਾਸਾਂ ਕਲੂਸਾਂ ਦਾ ਨਹੀਂ ਹੁੰਦਾ ਸੀ ਇਹ ਵੀ ਨਾ ਲਾਓ ਨਾ ਲਾਓ, ਮੈਨੂੰ ਇਹ ਸੀ ਵੀ ਆਪਾਂ ਆਪਦੇ PMT ਦੀ ਤਿਆਰੀ ਕਰਾਂਗੇ ਤੇ ਇੱਕ ਦਾਖਲਾ ਇੱਧਰ ਰੱਖ ਲਓ।
ਵੀ PMT ਤਿਆਰੀ ਕਰਨੀ ਆ। ਹੂੰ ਹੂੰ
ਤੇ ਉਦੋਂ ਫਿਰ ਇਹ ਹੋਇਆ ਮੈਡੀਕਲ ਕਾਲਜ ਦੇ ਵਿੱਚ ਜਮਾਂ ਨੇੜੇ ਜਾ ਕੇ ਤਿੰਨ ਕੁ ਵੇਟਿੰਗ ਲਿਸਟ ਤੀਜਾ ਕੁ ਨੰਬਰ ਸੀ, ਪਰ ਫਿਰ ਵੀ ਨਾ ਆਇਆ ਤੇ ਯੂਨੀਵਰਸਿਟੀ ਗਿਆ। ਯੂਨੀਵਰਸਿਟੀ ਉੱਥੇ ਮੈਨੂੰ ਸਰਕਲ ਇਹੋ ਜਿਹਾ ਮਿਲ ਗਿਆ, ਉੱਥੇ ਪ੍ਰੋਫੈਸਰ ਸੀ ਕੁਛ ਜਿਹੜੇ ਮਤਲਬ ਉੱਥੇ ਜਰਨਲਿਜ਼ਮ ਐਂਡ ਲੈਂਗੁਏਜ ਡਿਪਾਰਟਮੈਂਟ ਹੈ, ਸ਼ਾਇਦ ਹੁਣ ਵੀ ਹੋਵੇ।
ਹਾਂ,
ਉੱਥੇ ਪ੍ਰੋਫੈਸਰ ਸੀ ਪਾਤਰ ਸਾਹਿਬ ਉੱਥੇ ਸੀ ਉਦੋਂ, ਤੇ ਇਹ ਗੁਰਭਜਨ ਗਿੱਲ ਹੋਰੀ ਕਮਿਊਨੀਕੇਸ਼ਨ ਸੈਂਟਰ ਵਾਲੇ ਸੀ।
ਸਰਜੀਤ ਪਾਤਰ ਉੱਥੇ ਸੀ, ਗੁਰਭਜਨ ਗਿੱਲ। ਹਾਂ, ਕਮਿਊਨੀਕੇਸ਼ਨ ਸੈਂਟਰ। ਯਾਨੀ ਕਿ ਇੱਥੇ ਆਉਣ ਦਾ ਸਬਬ, ਕੈਨੇਡਾ ਆਉਣ ਦਾ ਸਬਬ ਕਿਸ ਤਰ੍ਹਾਂ ਬਣਦਾ ਹੈ?
ਇਹ ਬਣਿਆ ਜੀ ਮਤਲਬ ਯੂਨੀਵਰਸਿਟੀ ਤੋਂ ਨਿਕਲ ਕੇ MSc ਕਰਨ ਤੋਂ ਬਾਅਦ ਨੌਕਰੀ ਕਰਨ ਵਾਸਤੇ ਟਰਾਈ ਕੀਤੀ, ADO ਤੇ HDO ਦੀਆਂ ਪੋਸਟਾਂ ਨਿਕਲਦੀਆਂ ਸੀ, ਉਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਥਰੂ ਹੁੰਦੀਆਂ ਸੀ।
ਹੂੰ
ਉੱਥੇ ਜਿਹੜਾ ਚੇਅਰਮੈਨ ਸੀ, ਉਹ ਬਾਅਦ ਚ ਪੈਸੇ ਵੀ ਫੜੇ ਗਏ ਆ, ਉਹ ਤੋਂ ਬਾਅਦ ਸਜ਼ਾ ਵਗੈਰਾ ਵੀ ਹੋਈ ਆ।
ਹੂੰ ਹੂੰ
ਉਹਦੇ ਕੋਲੇ ਮੈਂ ਤਿੰਨ ਚਾਰ ਵਾਰੀ ਇੰਟਰਵਿਊ ਦਿੱਤੀ, ਨਹੀਂ ਬਣੀ ਗੱਲ। ਚਲੋ ਵੀ ਸ਼ਾਇਦ ਮੈਂ ਐਲੀਜੀਬਲ ਨਹੀਂ ਸੀ ਜਾਂ ਵੀ ਉਹ ਵਿੱਚ ਕੋਈ ਹੈ ਸੀ ਜਿਹੜੀ ਗੱਲ ਨਾ, ਜਿਹੜੇ ਬਾਅਦ ਦੇ ਵਿੱਚ ਲੋਕਾਂ ਨੂੰ ਸਭ ਨੂੰ ਪਤਾ ਲੱਗਿਆ ਉਹ।
ਹੂੰ
ਤੇ ਉਸ ਤੋਂ ਬਾਅਦ 4 ਸਾਲ ਪੈਸਟੀਸਾਈਡ ਕੰਪਨੀ 'ਚ ਕੰਮ ਕੀਤਾ ਜੀ। ਉੱਥੇ ਪੈਸੇ ਘੱਟ ਸੀ ਤੇ ਕੰਮ ਜ਼ਿਆਦਾ ਸੀ। ਉਹ ਮੈਂ ਕੰਪਨੀ ਵਾਲਿਆਂ ਨੂੰ ਵੀ ਸ਼ਰੇਆਮ ਮੈਂ ਉਹਨਾਂ ਨੂੰ ਕਹਿੰਦਾ ਸੀ, ਮੈਂ ਕੰਮ ਤੁਹਾਡੇ ਵਾਸਤੇ ਕਰਦਾ ਯਾਰ, ਕੱਪੜੇ ਮੈਂ ਘਰੋਂ ਸਮਾਉਣਾ।
ਹੂੰ ਹੂੰ
ਉਹ ਹੱਸ ਕੇ ਟਾਲ ਦਿੰਦੇ ਸੀ। ਉਹ ਮੈਂ ਫਿਰ ਇਹ ਹੁੰਦਾ ਸੀ ਜਦੋਂ ਹਾਲਤ ਮਾੜੀ ਹੈ ਤਾਂ ਦੱਸੇ ਕਿਹਨੂੰ। ਇਹ ਹੁੰਦਾ ਸੀ ਪ੍ਰੋਫੈਸਰ ਸੀ ਜਿਹੜੇ ਯੂਨੀਵਰਸਿਟੀ ਦੇ, ਮੈਂ ਉਹਨਾਂ ਨੂੰ ਕਈਆਂ ਨੂੰ ਗੱਲ ਕਰਨੀ, ਮੇਰਾ ਕੁਛ ਕਰ ਦਿਓ ਜੀ, ਕਿਸੇ ਕੁਛ ਚੰਗੀ ਕੰਪਨੀ 'ਚ ਲਵਾ ਦਿਓ, ਕੁਛ ਜੇ ਯੂਨੀਵਰਸਿਟੀ 'ਚ ਕੋਈ ਪੋਸਟ ਹੈ ਕੋਈ ਟੈਂਪਰੇਰੀ ਲਵਾ ਦਿਓ।
ਹੂੰ। ਟੈਂਪਰੇਰੀ
ਤੇ ਇਹੋ ਜਿਹਾ ਕੁਛ ਕਰਦਾ ਰਿਹਾ। ਤੇ ਉਹ ਮੈਨੂੰ ਇੱਕ ਦੋ ਵਾਰੀ ਇਹ ਹੋਇਆ, ਇੱਕ ਟੀਚਰ ਕਹਿਣ ਲੱਗ ਗਏ, ਯਾਰ ਅਸੀਂ ਯੂਨੀਵਰਸਿਟੀ ਦੀਆਂ ਪੱਕੀਆਂ ਪੋਸਟਾਂ ਛੱਡ ਛੱਡ ਕੇ ਕੈਨੇਡਾ ਚੱਲੇ ਆ, ਤੂੰ ਇੱਥੇ ਕੀ ਕਰੇਂਗਾ, ਤੂੰ ਕੀ ਕਰ ਲੇਗਾ, ਤੇਰੇ ਕੋਲ ਕੁਛ ਹੈ ਹੀ ਨਹੀਂ, ਤੂੰ ਵੀ ਨਾਲ ਹੀ ਆ।
ਕੈਨੇਡਾ ਜਾ ਰਹੇ ਹਾਂ। ਹੂੰ। ਹਾਂ। ਹੂੰ। ਹਾਂ।
ਉਹਨਾਂ ਟਾਈਮਾਂ 'ਚ ਮੇਰੇ ਨਾਲ ਦਾ ਹੀ ਇੱਕ ਮੇਰਾ ਸਾਡਾ ਗੋਲਡ ਮੈਡਲਿਸਟ ਸੀ ਜਗਜੀਤ ਗਿੱਲ, BSc ਤੇ MSc ਦਾ, ਮੇਰਾ ਕਲਾਸਮੇਟ, ਮੇਰਾ ਰੂਮਮੇਟ ਵੀ।
ਜੀ ਜੀ। ਹੂੰ
ਉਹ ਨੇ ਵੀ ਫਾਰਮ ਭਰਨਾ ਸੀ, ਉਹ ਅਸੀਂ ਦੋਵਾਂ ਨੇ ਇਕੱਠਿਆਂ ਨੇ ਭਰਤਾ। 2000 ਸੰਨ 2000 ਦੇ ਵਿੱਚ ਫਾਰਮ ਭਰਿਆ ਸੀ ਮਈ ਜੂਨ 'ਚ।
ਹੂੰ
ਸਾਨੂੰ 2001 ਦੀ ਜੂਨ ਜੁਲਾਈ ਤੱਕ ਉਹਨਾਂ ਨੇ ਦੋਵਾਂ ਨੂੰ ਵੀਜ਼ੇ ਦੇ ਤੇ। ਮੇਰੇ ਨਾਲ ਵੀ ਸਾਨੂੰ ਤਿੰਨ ਫੈਮਿਲੀ ਦੇ ਵੀਜ਼ੇ ਸੀ, ਹਸਬੈਂਡ ਵਾਈਫ ਤੇ ਸਾਡੀ ਬੇਟੀ 1.5 ਪੌਣੇ 2 ਸਾਲ ਦੀ ਸੀ।
ਹੂੰ।
ਵੀਜ਼ੇ ਤੇ ਲਿਖਿਆ ਸੀ ਐਗਰੀਕਲਚਰ ਸਪੈਸ਼ਲਿਸਟ।
ਅੱਛਾ,
ਉਹ ਸਪੈਸ਼ਲਿਸਟ ਵਾਲਾ ਵੀਜ਼ਾ ਲੈ ਕੇ ਇੱਥੇ ਆ ਗਏ ਜੀ। ਤੇ ਟੈਚੀਆਂ ਦੇ ਵਿੱਚ, ਹਾਂਜੀ, ਇੱਥੇ ਆ ਕੇ ਸਾਡੇ ਯੂਨੀਵਰਸਿਟੀ ਵਾਲੇ ਸੀ ਇੱਕ ਦੋ ਜਾਣਦੇ, ਇੱਕ ਪ੍ਰੋਫੈਸਰ ਵੀ ਸੀ, ਉਹ ਕੰਮ ਕਰਦਾ ਸੀ ਨਰਸਰੀ 'ਚ, ਕਈ ਸੀ ਉਹ ਯੂਨੀਵਰਸਿਟੀ ਦੇ ਉੱਥੇ ਨਰਸਰੀ 'ਚ, ਉੱਥੇ ਲੱਗ ਗਿਆ ਜੀ।
ਫਿਰ ਇੱਥੇ ਆ ਕੇ ਐਗਰੀਕਲਚਰ ਲਾਈਨ 'ਚ ਹੀ ਕੰਮ। ਹੂੰ। ਜੀ। ਹੂੰ ਹੂੰ
ਉੱਥੇ ਫੇਰ ਇਹ ਹੋਇਆ ਵੀ ਉਹ ਅਸੀਂ ਹੱਸਣਾ ਯਾਰ ਵੀ ਆਪਾਂ ਕਿਹੋ ਜਿਹੇ ਕੰਮ ਤੇ ਆ ਗਏ ਹੈਂ, ਵੀ ਇਹੋ ਜਿਹੇ ਕੰਮ ਤੋਂ ਉੱਤੇ ਹੋਣ ਵਾਸਤੇ ਤਾਂ ਸੋਚਿਆ ਸੀ, ਪੜ੍ਹੇ ਲਿਖੇ ਸੀ, ਤੇ ਕੰਮ ਕੀ ਕਰਨ ਲੱਗ ਗਏ।
ਹੂੰ ਹੂੰ ਹੂੰ
ਤੇ ਕਰਦੇ ਕਰਾਉਂਦੇ ਇਹ ਸੀ ਕਈ ਚੀਜ਼ਾਂ ਦਾ ਉਦੋਂ ਇਹ ਸੀ ਜੀ ਪੰਗਾ ਸੀ ਵੀ ਉਦੋਂ ਇੰਟਰਨੈਟ ਨਹੀਂ ਸੀ।
ਹੂੰ।
ਜੇ ਕੋਈ ਚੀਜ਼ ਲੱਭਣੀ ਹੁੰਦੀ ਕਈ ਥਾਵਾਂ ਤੇ ਜਾਓ, ਜੇ ਯੂਨੀਵਰਸਿਟੀ ਦੇ ਅੰਦਰ ਜਾਣਾ ਪੈਣਾ ਹੈ, ਇੱਥੇ ਬੈਠੇ ਕੁਝ ਨਹੀਂ ਕਰ ਸਕਦੇ।
ਜਾਣਾ ਪੈਂਦਾ। ਹਾਂ ਹਾਂ ਹਾਂ।
ਤੇ ਇੰਨਾ ਟਾਈਮ ਨਹੀਂ ਸੀ ਵੀ ਤੁਹਾਨੂੰ ਰੋਟੀ ਕੱਪੜਾ ਮੰਗਾਉਣ ਵਾਸਤੇ ਕੰਮ ਵੀ ਕਰਨਾ ਪੈਣਾ।
ਟਾਈਮ। ਹਾਂ ਹਾਂ।
ਤੇ ਚਲੋ ਮਕਾਨ ਬਾਅਦ ਚ ਦੇਖਿਆ, ਰੋਟੀ ਤੇ ਕੱਪੜਾ ਤਾਂ ਜ਼ਰੂਰੀ ਹੈ, ਇੱਕ ਬੱਚਾ ਨਾਲ ਮੇਰੇ।
ਰੁਚੀ ਤਾਂ ਬਣੇ। ਹਾਂ। ਹੂੰ ਹੂੰ ਹੂੰ।
ਤੇ ਇਹ ਇੱਕ ਇਹ ਵੀ ਹੋਇਆ, ਜਿੱਦੇ ਮੈਂ ਆਇਆ 9 ਸਤੰਬਰ ਨੂੰ ਜੀ 2001 ਨੂੰ, 11 ਸਤੰਬਰ ਨੂੰ ਅਮਰੀਕਾ ਦੇ ਅਟੈਕ ਹੋਇਆ।
ਅੱਛਾ। ਉਹ ਹਾਂ।
ਉਸ ਟਾਈਮ ਇਹਨਾਂ ਦਾ ਵੀ ਸਾਰਾ ਉਥਲ ਪੁਥਲ ਹੋ ਗਿਆ, ਜੋਬਾਂ ਵਗੈਰਾ ਹੋਰ ਬਹੁਤ ਕੁਛ, ਕਿਉਂਕਿ ਬਹੁਤ ਕੰਪਨੀਆਂ ਬੰਦ ਹੋਈਆਂ, ਬਹੁਤ ਕੁਛ ਹੋਇਆ।
ਹੂੰ।
ਫਿਰ ਇਹ ਹੋਇਆ ਹਾਲਾਤ ਆਲੇ ਦੁਆਲੇ ਦੇਖਦੇ ਹੋਏ ਕਈਆਂ ਨੂੰ ਪੁੱਛਿਆ, ਮਗਰਲਿਆਂ ਨੂੰ, ਮੂਹਰਲਿਆਂ ਨੂੰ, ਕੀ ਕੀਤਾ ਜਾਵੇ। ਕਈਆਂ ਨੇ, ਸਾਰਿਆਂ ਨੇ ਮਤਲਬ ਜਿਵੇਂ ਨਿਚੋੜ ਜਿਹਾ ਕੱਢ ਕੇ ਦੇਤਾ ਵੀ ਯਾਰ ਤੂੰ ਟਰੱਕ ਚਲਾ ਲੈ।
ਹਾਂ, ਫਿਰ ਕਿ ਟਰੱਕ ਚਲਾਇਆ, ਫਿਰ ਟਰੱਕ ਚਲਾਉਣ ਤੋਂ ਬਾਅਦ ਇਹ ਕਿਤਾਬ ਤੁਹਾਡੀ ਹੋਂਦ ਚ ਆਉਂਦੀ ਹੈ।
2000 ਹਾਂਜੀ, ਇਹ 10 ਸਾਲ ਲਗਭਗ 9-10 ਸਾਲ ਲਗਾਤਾਰ ਟਰੱਕ ਹੀ ਚਲਾਇਆ।
ਟਰੱਕ ਚਲਾਇਆ। ਹੂੰ।
2002 ਦੀ ਫਰਵਰੀ ਦੇ ਵਿੱਚ ਪਹਿਲੀ ਵਾਰੀ ਟਰੱਕ ਤੇ ਚੜ੍ਹਿਆ ਜੀ।
ਅੱਛਾ।
ਜਿੱਦੇ ਟਰੱਕ ਤੇ ਚੜ੍ਹਿਆ ਉਹਦੇ ਮੇਰੇ ਕੋਲ ਬੇਸਮੈਂਟ ਸੀ, $325 ਬੇਸਮੈਂਟ ਦਾ ਕਿਰਾਇਆ ਸੀ।
ਪਰ ਮੰਥ। ਹੂੰ
ਮੇਰੇ ਕੋਲ $400-500 ਸੀ ਉਹਦੇ ਜਿੱਦੇ ਮੈਂ ਟਰੱਕ ਚਲਾਉਣ ਲੱਗਿਆ।
ਹੂੰ ਹੂੰ।
ਤੇ ਉਸ ਤੋਂ ਬਾਅਦ ਇਹ ਹੋਇਆ ਜੀ, ਮਤਲਬ ਉਹ ਵੀ ਸਾਡੇ ਯੂਨੀਵਰਸਿਟੀ ਦਾ ਸੀ ਬੰਦਾ ਜਿਹੜਾ ਮੇਰਾ ਮੂਹਰੇ ਸੀ ਤੋਂ ਕਲਾਸ ਤੋਂ ਪੜ੍ਹਦਾ, ਤੇ ਉਹਨਾਂ ਦਾ ਟਰੱਕ ਸੀ ਤੇ ਉਹ ਦੋ ਭਾਈ ਚਲਾਉਂਦੇ ਸੀ। ਇੱਕੋ ਇੰਡੀਆ ਗਿਆ ਸੀ ਕੁਦਰਤੀ, ਉਹ ਕਹਿੰਦਾ ਯਾਰ ਮੇਰੇ ਨਾਲ 2-3 ਮਹੀਨੇ ਲਵਾ ਦੇ, ਤੇਰੇ ਨਾਲੇ ਹੱਥ ਖੁੱਲ੍ਹ ਜੂ, ਨਾਲੇ ਆਪਾਂ ਗੱਲਾਂ ਗੁੱਲਾਂ ਹੀ ਮਾਰ ਲਿਆ ਕਰਾਂਗੇ, ਆਪਣਾ ਟਾਈਮ ਪਾਸ ਹੋ ਜਾਇਆ ਕਰੂ।
ਹਾਂ, ਗੱਲਾਂ ਹਾਂ ਹਾਂ
ਤੇ ਇਹ ਹੋਇਆ ਜੀ, ਅਸੀਂ ਗੱਲਾਂ ਗੁੱਲਾਂ ਮਾਰਦੇ ਹੋਏ ਦੋਵਾਂ ਨੂੰ ਘੱਟ ਨੀਂਦ ਆਇਆ ਕਰੇ ਗੱਲਾਂ ਮਾਰਦੇ, ਤੇ ਜਾਂ ਕਈ ਵਾਰੀ ਬਾਹਲਾ ਹੀ ਤੰਗ ਕਰੇ, ਉਹਨਾਂ ਦਾ ਆਪਦਾ ਟਰੱਕ ਸੀ, ਕਹਿੰਦਾ ਸੌਂ ਜਾ ਯਾਰ ਇੱਥੇ ਖੜਾ ਕੇ ਸੌਂ ਜਾਂਦੇ ਆ।
ਹਾਂ ਹਾਂ।
ਉਹਨਾਂ ਨਾਲ ਜਿਉਂ ਲੱਗਿਆ ਤੇ ਟਰੱਕ ਚਲਾਉਂਦਾ ਰਿਹਾ, ਸਾਲ ਕੁ ਚਲਾਇਆ। ਤੇ ਉਸ ਤੋਂ ਬਾਅਦ ਦੂਜੇ ਮੇਰਾ ਜਿਹੜਾ ਸਾਡੇ ਨਾਲ ਮੇਰੇ ਨਾਲ ਆਇਆ ਸੀ ਉੱਥੋਂ ਅਸਿਸਟੈਂਟ ਪ੍ਰੋਫੈਸਰ ਦੀ ਜੋਬ ਛੱਡ ਕੇ, ਜਗਜੀਤ ਗਿੱਲ, ਇੱਕ ਸਾਡਾ ਮੇਰੇ ਨਾਲ 11ਵੀਂ ਤੋਂ ਪੜ੍ਹਨ ਲੱਗਿਆ ਸੀ, GNE ਚ ਪੜ੍ਹਨ ਲੱਗਿਆ ਸੀ, ਇੰਜੀਨੀਅਰਿੰਗ ਕੀਤੀ ਸੀ ਉਹਨੇ ਉੱਥੇ।
ਹੂੰ ਹੂੰ
ਸਾਲ ਕੁ ਬਾਅਦ ਉਹ ਆ ਗਿਆ ਤੇ ਅਸੀਂ ਟਰੱਕ ਦਾ ਹੀ ਸੋਚਿਆ ਵੀ ਟਰੱਕ ਚਲਾਵਾਂਗੇ, ਹੋਰ ਤਾਂ ਕੋਈ ਬਣਦਾ ਨਹੀਂ। ਕਰਦੇ ਕਰਾਉਂਦੇ ਆ ਇਹ ਹੋਇਆ 2003 ਦੀ ਫਰਵਰੀ ਦੇ ਵਿੱਚ ਇਹ ਦੋਨੇ ਜਣੇ, ਸਾਡਾ ਇਹ ਜਗਜੀਤ ਗਿੱਲ ਗੋਲਡ ਮੈਡਲਿਸਟ ਤੇ ਇੰਜੀਨੀਅਰਿੰਗ ਕਾਲਜ ਵਾਲਾ, ਟਰੱਕ ਚਲਾਉਂਦੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਫਰਵਰੀ ਸੀ 2003 ਦੀ।
ਹੂੰ
ਤੇ ਇਹ ਉਸ ਤੋਂ ਬਾਅਦ ਫੇਰ ਡਾਮਾਡੋਲ ਹੋ ਗਿਆ ਜੀ। ਮਤਲਬ ਉਸ ਟਾਈਮ ਇਹ ਹੋਇਆ ਵੀ ਉੱਥੇ ਵੀ ਸਾਨੂੰ ਕਿਸੇ ਨੇ ਨਹੀਂ ਝੱਲਿਆ, ਇੱਥੇ ਆ ਕੇ ਵੀ ਉਹੀ ਮਾਰਾਂ ਤੇ ਬੰਦੇ ਦੋ ਨਾਲ ਦੇ ਜਿਹਨਾਂ ਦੇ ਨਾਲ ਛੋਟੇ ਹੁੰਦਿਆਂ ਤੋਂ, ਕਿਉਂਕਿ ਜਗਜੀਤ ਗਿੱਲ ਨਾਲ 7 ਸਾਲ ਇਹ ਕਮਰੇ 'ਚ ਰਿਹਾ।
ਹੂੰ
ਉਹ ਜਿਹੜਾ ਸੀ ਹਰਬੰਸ ਦਿਓਲ ਸੀ, ਉਹਦੇ ਨਾਲ ਉਸ ਤੋਂ ਵੀ ਵੱਧ, ਕਿਉਂਕਿ ਅਸੀਂ ਜਦੋਂ 11ਵੀਂ 12ਵੀਂ ਦੇ ਵਿੱਚ ਇਕੱਠੇ ਹੋਏ ਸੀ ਸੰਗਰੂਰ ਕਾਲਜ ਮਸਤੂਆਣੇ, ਉਦੋਂ ਤੋਂ ਇੱਥੇ ਤੱਕ ਇਕੱਠੇ ਸੀ।
ਹੂੰ। ਉਦੋਂ ਇਕੱਠੇ ਸੀ, ਇਕੱਠੇ।
ਉਹ ਭਾਵੇਂ ਉਹ GNE 'ਚ ਪੜ੍ਹਿਆ ਸੀ, ਪਰ ਅਸੀਂ ਰਹਿੰਦੇ ਲੁਧਿਆਣੇ ਵੀ ਲਗਭਗ ਇਕੱਠੇ ਰਹੇ, ਰੋਜ਼ ਦਾ ਮਿਲਣਾ।
ਹਾਂ, ਰੋਜ਼ ਦਾ।
ਉਹ GNE ਦੇ ਹੋਸਟਲ ਦੀ ਬਜਾਏ ਉਹ PAU ਦੇ ਵਿੱਚ ਕਮਰਾ ਕਈ ਵਾਰੀ ਕਿਸੇ ਦੇ ਨਾਲ ਰਹਿ ਜਾਣਾ ਉਹਨੇ, ਜਾਂ ਗੇਟ ਤੇ PAU ਦੇ 3 ਨੰਬਰ ਗੇਟ ਵਾਲੇ ਪਾਸੇ ਕਮਰਾ ਲੈ ਕੇ ਰੋਟੀ ਸਾਡੇ ਨਾਲ ਹੀ ਖਾਣੀ ਉਹਨੇ।
ਪੀ ਹੂੰ। ਹਾਂ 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 ਹੂੰ
ਉਹ ਵੀ 5-6 ਸਾਲ ਉੱਥੇ ਐਂ ਹੀ ਰਿਹਾ, 4 ਸਾਲ ਤਾਂ ਰਹੇ ਹੀ, ਕਿਉਂਕਿ ਉਹਦਾ ਇੱਕ ਮੈਥ ਦੀ ਸਮੱਸਿਆ ਸੀ। ਮੇਰੇ ਖਿਆਲ ਉਹਨੇ 5-4 ਸਾਲ ਵਾਲੀ ਡਿਗਰੀ 5 ਚ ਕੀਤੀ ਸੀ। ਤੇ ਉਹ ਉਦੋਂ ਬਾਅਦ ਵੀ ਮਿਲਦੇ ਰਹੇ। ਫਿਰ ਉਹ ਇੱਥੇ ਆ ਗਿਆ, ਇੱਥੇ ਐਕਸੀਡੈਂਟ ਹੋਇਆ ਤੇ ਫਿਰ ਡਾਵਾਂਡੋਲ ਹੋ ਗਿਆ।
ਫਿਰ ਇਹ ਕਿਤਾਬ ਜਿਹੜੀ ਤੁਸੀਂ ਜਾਣੀ ਕਿ ਲਿਖੀ ਜਦੋਂ, ਇਹ ਕੀ ਕਿਸੇ ਦੀ ਪ੍ਰੇਰਣਾ ਨਾਲ ਲਿਖੀ ਜਾਂ ਆਪੇ ਅੰਦਰੋਂ ਇਹ ਗੱਲ ਨਿਕਲੀ ਕਿ ਹੁਣ ਮੈਂ ਪੜ੍ਹ ਬਹੁਤ ਲਿਆ ਤੇ ਹੁਣ ਮੈਨੂੰ ਲਿਖਣਾ ਚਾਹੀਦਾ?
ਇਹ ਹੋਇਆ ਜੀ ਜਦੋਂ ਇਕੱਠੇ ਬੰਦੇ ਮੇਰੇ ਬਾਹਲਾ ਹੋਰ ਤਾਂ ਕੋਈ ਰਿਸ਼ਤੇਦਾਰ ਨਹੀਂ ਸੀ, ਕੋਈ ਹੋਰ ਜਾਣ ਪਛਾਣ ਦਾ ਕੋਈ ਨਹੀਂ ਸੀ ਇੱਥੇ।
ਹੂੰ
ਇੱਥੇ ਸੀ ਯੂਨੀਵਰਸਿਟੀ ਵਾਲੇ ਮੇਰੇ PAU ਵਾਲੇ ਜਾਣ ਪਛਾਣ ਦੇ।
ਹੂੰ ਹੂੰ
ਉਹਨਾਂ ਟਾਈਮਾਂ 'ਚ PAU ਹੁਣ ਵੀ ਇੱਕ ਮੀਟਿੰਗ ਜੀ ਕਰਦੇ ਹੁੰਦੇ ਆ ਸਾਲਾਨਾ, ਹੁਣ ਵੀ ਕਰਦੇ। ਮੈਂ ਬਹੁਤੇ ਵਾਰੀ ਨਹੀਂ ਗਿਆ, ਮੈਨੂੰ ਬੁਲਾਉਂਦੇ ਹੁੰਦੇ ਆ ਕਿ ਟਾਈਮ ਬੜੇ ਸਮੱਸਿਆਵਾਂ ਨੇ ਜੀ, ਹਨਾ, ਇੱਕ ਦੋ ਦਿਨ ਛੁੱਟੀ ਹੁੰਦੀ ਹੈ, ਜਾਇਆ ਨਹੀਂ ਜਾਂਦਾ। ਉਦੋਂ ਨਾ ਕਹੇ ਇੱਕ ਦਿਨ ਮੈਂ ਪਹਿਲਾਂ ਮੇਰੇ ਕਈ ਵਾਰੀ ਹੁਣ ਵੀ ਯਾਦ ਆਉਂਦੀ ਹੈ, ਜਰਨੈਲ ਚਿੱਤਰਕਾਰ ਇਹਨਾਂ ਦੀ ਮੀਟਿੰਗ 'ਚ ਬੈਠਾ ਸੀ, ਉਹ ਪਾਰਟੀ 'ਚ PAU ਵਾਲਿਆਂ ਦੀ, ਉਹ ਟੇਬਲ 'ਤੇ ਮੈਂ ਬੈਠ ਗਿਆ।
ਹੂੰ ਹੂੰ ਓਕੇ।
ਉਹ ਗੱਲਾਂ ਕਰੀ ਗਏ ਕਰੀ ਗਏ, ਜਰਨੈਲ ਚਿੱਤਰਕਾਰ ਮੇਰੇ ਅੱਧੇ ਪੌਣੇ ਘੰਟੇ ਬਾਅਦ ਗੱਲਾਂ ਸੁਣ ਕੇ ਕਰਕੇ ਮੈਨੂੰ ਕਹਿੰਦਾ, ਤੇਰੇ 'ਚ ਯਾਰ ਕੋਈ ਖਾਸ ਗੱਲ ਹੈ?
ਹੂੰ
ਮੈਂ ਹੈਰਾਨ ਜਾਵੇ ਯਾਰ ਕਿਵੇਂ ਖਾਸ, ਮੈਂ ਕਿਹਾ ਕਿਵੇਂ ਖਾਸ ਕਹਿੰਦੇ ਹੋ? ਕਹਿੰਦੇ ਵੀ ਯਾਰ ਤੂੰ ਇਹ ਦੱਸ, ਤੂੰ ਤੇਰੇ ਸ਼ੌਕ ਕੀ ਨੇ, ਵਧੀਆ ਕੀ ਤੈਨੂੰ ਲੱਗਦਾ?
ਹੂੰ ਹੌਬੀ ਕੀ ਹੈ? ਹੂੰ ਹੂੰ
ਮੈਂ ਕਿਹਾ ਕਿਤਾਬਾਂ ਪੜ੍ਹਨਾ ਵਗੈਰਾ ਮੇਰੇ ਤਾਂ ਇਹੀ ਵਧੀਆ, ਤੇ ਮੈਂ ਥੋੜ੍ਹਾ ਬਹੁਤਾ ਕਦੇ ਪਹਿਲਾਂ ਲਿਖ ਲੈਂਦਾ, ਹੁਣ ਨਹੀਂ।
ਵਧੀਆ ਲੱਗਦਾ। ਹੂੰ
ਤੇ ਕਹਿੰਦਾ ਬਸ ਇਹ ਮੈਂ ਇਹੀ ਦੇਖ ਰਿਹਾ ਸੀ ਤੇਰੇ 'ਚ ਹੈ ਇਹ, ਤੂੰ ਕੁਛ ਇਹ 'ਚ ਕਰ ਸਕਦਾ।
ਹੈ ਕੁਛ। ਹੂੰ
ਉਹ ਮੈਂ ਚਲੋ ਜੀ ਆਈ ਗਈ ਫੇਰ ਕਰਤੀ। ਫੇਰ ਮੈਨੂੰ ਇਹ ਹੋਇਆ ਜੀ 2010 ਦੇ ਵਿੱਚ 9-10 ਸਾਲਾਂ ਬਾਅਦ ਮੈਨੂੰ PAU ਵਾਲੇ ਬੰਦੇ ਇੱਕ ਸੁਰਿੰਦਰ ਚਹਿਲ, ਅਜੀਤ ਅਖਬਾਰ ਦੇ ਵਿੱਚ ਤੇ ਕਈਆਂ ਅਖਬਾਰਾਂ 'ਚ ਉੱਥੇ ਕੰਮ ਕੀਤਾ ਉਹਨਾਂ ਨੇ, ਉਹ PAU ਹੀ ਪੜ੍ਹੇ ਸੀ।
ਹਾਂ, ਸੀਨੀਅਰ ਸੀ ਮੇਰੀ। ਹਾਂ ਹਾਂ। ਹੂੰ ਸੁਰਿੰਦਰਪਾਲ ਚਹਿਲ ਅਕਾਲੀ ਤੋਂ।
ਉਹ ਹਾਂਜੀ ਸੁਰਿੰਦਰਪਾਲ ਚਹਿਲ, ਹਾਂਜੀ ਅੱਕਾਂ ਵਾਲੀ ਵਾਲੇ।
ਹਾਂ
ਉਹ ਇਹ ਸੀ ਵੀ ਉਹ PSU ਵਾਲੇ, ਉਹ ਵੈਸੇ ਪਹਿਲਾਂ ਹੀ ਕਿਤਾਬੀ ਬੰਦੇ ਆ, ਕਿਤਾਬਾਂ ਨਾਲ ਜੁੜੇ ਹੋਏ।
ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਗੱਲਾਂ ਬਾਤਾਂ ਜਦੋਂ ਕਈ ਵਾਰੀ ਉਹਨਾਂ ਦੇ ਘਰੇ ਬੈਠ ਕੇ ਕਰਨੀਆਂ ਤੇ ਉਹ ਦੇਖਦੇ ਰਹਿੰਦੇ ਸੀ।
ਹੂੰ
ਉਹ ਕਹਿੰਦੇ ਯਾਰ ਵੀ ਮੈਂ ਉਹਨੂੰ ਕਹਿ ਦੇਣਾ ਬਾਈ ਮੈਂ ਐਂ ਲਿਖਿਆ, ਪੜ੍ਹਿਆ, ਉਹ ਕਰੇ। ਕਹਿੰਦੇ ਯਾਰ ਹੁਣ ਕਿਉਂ ਨਹੀਂ ਕਰਦਾ?
ਹੁਣ ਕਿਉਂ ਲਿਖਦਾ? ਹਾਂ।
ਮੈਂ ਕਿਹਾ ਬਾਈ ਟਾਈਮ ਨਹੀਂ ਹੁੰਦਾ। ਉਹ ਟਰੱਕ 'ਚ ਸਾਰਾ ਦਿਨ ਤਾਂ ਨਹੀਂ ਤੂੰ ਕੰਮ ਕਰਦਾ, ਬੈਠਾ ਹੁੰਦਾ ਕਿ ਤੂੰ ਸਮਾਨ ਲੱਦਦੇ ਆ, ਲਾਉਂਦੇ ਆ, ਲੋਡਿੰਗ ਅਨਲੋਡਿੰਗ, ਉਦੋਂ ਵਿਹਲਾ ਹੁੰਦਾ, ਉਦੋਂ ਕੁਛ ਕਰਿਆ ਕਰ, ਤੇਰੇ ਕੋਲ ਪੈਨ ਹੁੰਦਾ, ਕਾਗਜ਼ ਰੱਖ ਲਿਆ ਕਰ।
ਹੂੰ ਹਾਂ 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 ਹਾਂ
ਮੈਂ ਕਿਹਾ ਕਾਗਜ਼ ਵੀ ਹੁੰਦਾ ਜੀ, ਪੈਨ ਹੁੰਦਾ ਤੇ ਲਿਖਣਾ ਉਹਦੇ ਤੇ ਲਿਖਿਆ ਕਰ।
ਹੂੰ ਹੂੰ
ਉਹਨਾਂ ਟਾਈਮਾਂ 'ਚ ਜੀ ਮੈਂ ਕੀ ਕੀਤਾ ਨਾ, ਉਹ ਛੋਟੇ ਛੋਟੇ ਟੋਟਕੇ ਜੇ ਮੈਂ ਕੈਨੇਡਾ ਦੇ ਉਸ 'ਤੇ ਬੋਲੀਆਂ ਜੋੜਨੀਆਂ ਸ਼ੁਰੂ ਕਰੀਆਂ, ਤੇ ਉਹ ਕਿਤਾਬ 'ਚ ਬਾਤਾਂ ਸੜਕ ਦੀਆਂ 'ਚ ਵੀ ਹੈਗੀਆਂ, ਤੇ ਉਹ ਕੁਛ ਹੋਰਾਂ ਥਾਵਾਂ 'ਤੇ ਵੀ ਵਰਤੀਆਂ ਉਹ।
ਹਾਂ ਹੂੰ ਹਾਂ, ਉਹ ਹੈਗੀ ਦੇਖੀ।
ਤੇ ਉਹ ਕੀ ਹੋਇਆ ਜੀ, ਫਿਰ ਇਹ ਹੋਇਆ ਮੈਂ ਇੱਕ ਨਾ ਪਹਿਲਾਂ ਦੀ ਕਹਾਣੀ ਲਿਖੀ ਪਈ ਸੀ, ਮੇਰੇ ਖਿਆਲ ਉਦੋਂ ਰਾਮ ਸਰੂਪ ਅਣਖੀ ਚੜ੍ਹਾਈ ਕਰ ਗਏ ਸੀ 12 'ਚ ਸ਼ਾਇਦ ਇਹ ਪੂਰੇ ਹੋਏ ਆ ਮੇਰੇ ਖਿਆਲ ਹੈ।
ਹੂੰ
ਉਹਨਾਂ ਦਿਨਾਂ ਜਿਹਾਂ 'ਚ ਉਦੋਂ ਬਾਅਦ ਦੀ ਗੱਲ ਹੈ, ਉਹ ਅਣਖੀ ਸਾਹਿਬ ਆਪ ਨਹੀਂ ਸੀ, ਕ੍ਰਾਂਤੀਪਾਲ ਨਾਲ ਗੱਲ ਹੋਈ ਸੀ।
ਆਹ ਕਹਾਣੀ ਪੰਜਾਬ ਮੈਗਜ਼ੀਨ।
ਹਾਂਜੀ, ਉਹਨਾਂ ਨੂੰ ਮੈਂ ਕਹਾਣੀ ਭੇਜੀ ਸੀ, ਉਹ ਵੀ ਕਿਤੋਂ ਮੈਂ ਈਮੇਲ ਐਡਰੈਸ ਲੈ ਕੇ, ਤੋ ਕਹਾਣੀ ਭੇਜੀ ਤੇ ਮੈਨੂੰ ਇੱਕ ਦਿਨ ਫੋਨ ਆਇਆ, ਮੈਂ ਇੰਡੀਆ ਤੋਂ ਨੰਬਰ ਆਇਆ, ਮੈਂ ਕਿਹਾ ਪਤਾ ਨਹੀਂ ਯਾਰ ਕੌਣ ਹੈ।
ਹਾਂ ਹਾਂ ਹਾਂ
ਉਹ ਮਤਲਬ ਕ੍ਰਾਂਤੀਪਾਲ ਦਾ ਵੀ ਬੋਲਣ ਦਾ ਸਟਾਈਲ ਵੀ ਉਹੀ ਹੈ ਵੀ ਉਹਨੇ ਮਤਲਬ ਕੋਈ ਬਾਹਲਾ ਨਹੀਂ, ਜਿਵੇਂ ਵਿਸ਼ੇਸ਼ਣ ਜੇ ਲਾਉਂਦਾ ਨਹੀਂ, ਸਿੱਧਾ ਹੀ ਚੱਲਦਾ।
ਹਾਂ ਹੂੰ ਹੂੰ ਸਿੱਧਾ ਹੀ।
ਉਹ ਮੈਨੂੰ ਕਹਿੰਦਾ ਉਹ ਮੈਂ ਕ੍ਰਾਂਤੀ ਬੋਲਦਾ, ਤੂੰ ਗੁਰਮੇਲ ਹੈ?
ਹੂੰ ਹੂੰ ਹੂੰ
ਮੈਂ ਕਿਹਾ ਹਾਂਜੀ। ਉਹ ਤੇਰੀ ਕਹਾਣੀ ਛਪੀ, ਐਡਰੈਸ ਭੇਜ, ਮੈਗਜ਼ੀਨ ਭੇਜਣਾ ਤੈਨੂੰ।
ਹੂੰ
ਉਹ ਬਾਈ ਮੈਂ ਕਿਹਾ ਤੁਸੀਂ ਤਾਂ ਇੰਡੀਆ ਤੋਂ ਬੋਲ ਰਹੇ ਹੋ? ਕਹਿੰਦਾ ਹਾਂ।
ਹੂੰ ਹੂੰ
ਮੈਂ ਕਿਹਾ ਮੈਂ ਤੁਹਾਨੂੰ ਵਾਪਸ ਕਰਦਾ, ਤੁਹਾਨੂੰ ਪੈਸੇ ਪੈਣਗੇ। ਉਹ ਨਹੀਂ, ਮੈਂ ਤੇਰੇ ਇੰਨੇ ਕੁ ਮੈਂ ਖਰਚ ਦੂੰ ਤੇਰੇ ਵਾਸਤੇ।
ਹਾਂ ਹੂੰ
ਹੱਸਣ ਲੱਗ ਗਿਆ, ਕਹਿੰਦਾ ਇੰਨੇ ਕੁ ਤਾਂ ਕੋਈ ਨਹੀਂ। ਤੇ ਉਹਨਾਂ ਨਾਲ ਗੱਲ ਹੋਈ, ਉਹ ਫਿਰ ਮੈਨੂੰ ਇੱਕ ਦੋ ਵਾਰੀ ਉਹਨਾਂ ਨੇ ਦੇਖਿਆ ਵੀ ਮੈਨੂੰ ਕ੍ਰਾਂਤੀਪਾਲ ਨੇ ਕਿਹਾ ਵੀ ਯਾਰ ਤੂੰ ਲਿਖ ਸਕਦਾ ਕੁਛ?
ਹੂੰ
ਮੈਂ ਕਿਹਾ ਵੀ ਲਿਖ ਤਾਂ ਬਹੁਤ ਸਕਦਾ, ਛਾਪੂਗਾ ਕੌਣ?
ਹੂੰ ਹੂੰ
ਉਹ ਯਾਰ ਮੈਂ ਛਾਪੂਗਾ। ਮੈਂ ਕਿਹਾ ਵੀ ਬਹੁਤੇ ਬੰਦੇ ਨਾ ਛਾਪਣ ਵੇਲੇ ਇਹ ਕਹਿੰਦੇ ਆ ਆਹ ਚੀਜ਼ ਕੰਟਰੋਵਰਸ਼ੀਅਲ ਹੈ, ਆਹ ਅਸੀਂ ਛਾਪ ਨਹੀਂ ਸਕਦੇ, ਲਿਖ ਨਹੀਂ ਸਕਦੇ।
ਹਾਂ ਹੂੰ
ਉਹ ਕ੍ਰਾਂਤੀਪਾਲ ਦਾ ਇਹ ਦੇਖਿਆ ਵੀ ਉਹ ਕਹਿੰਦਾ ਯਾਰ ਮੈਂ ਤੇਰਾ ਕੁਛ ਨਹੀਂ ਕੱਟਣਾ ਵੱਢਣਾ, ਨਾ ਤੈਨੂੰ ਇਹ ਕਹਿਣਾ ਵੀ ਇਹ ਕੰਟਰੋਵਰਸ਼ੀਅਲ ਹੈ।
ਹਾਂ ਹੂੰ
ਉਹ ਜਿਹੜੀਆਂ ਗੱਲਾਂ ਲੋਕਾਂ ਦੀਆਂ ਨੇ, ਲੋਕਾਂ ਦੇ ਵਾਸਤੇ ਲਿਖਣਾ, ਉਹ ਲਿਖ, ਤੇ ਤੂੰ ਲਿਖ ਸਕਦਾ।
ਹੂੰ ਹੂੰ
ਮੈਂ ਕਿਹਾ ਜੀ ਫਿਰ ਮੈਂ ਜਿਹੜਾ ਹੁਣ ਤੱਕ ਕੰਮ ਕਰਿਆ ਕਿਤਾਬ ਦਾ ਸ਼ੁਰੂ ਕਰ ਲੈਣਾ ਤੇ ਤੁਸੀਂ ਛਾਪੀ ਜਾਇਓ।
ਹੂੰ।
ਫਿਰ ਜੀ ਇਹ ਬਾਤਾਂ ਸੜਕ ਦੀਆਂ 6 ਸਾਲ ਉਹਨਾਂ ਨੇ ਲਗਾਤਾਰ ਹਿੱਸਿਆਂ ਦੇ ਵਿੱਚ ਛਾਪੀ। ਇਹਦੇ ਜਿੰਨੇ, ਹਾਂਜੀ, ਜਿੰਨੇ ਚੈਪਟਰ ਨੇ ਇਹ ਸਾਰੇ ਕਹਾਣੀ ਪੰਜਾਬ ਵਿੱਚ ਛਪੇ ਸੀ।
ਉਹ ਕਹਾਣੀ ਪੰਜਾਬ ਚ। ਹਾਂ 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 ਹਾਂ
ਤੇ ਇਹ ਮੈਂ ਕਈ ਵਾਰੀ ਬਾਅਦ ਚ ਵੀ ਹੱਸਦਾ, ਇੱਕ ਵਾਰੀ ਮੈਂ ਕ੍ਰਾਂਤੀਪਾਲ ਨੂੰ ਆਖਿਆ, ਮੈਂ ਬਈ ਕਹਾਣੀ ਪੰਜਾਬ ਨੇ ਕੋਈ ਪੂਰੀ ਕਿਤਾਬ ਛਾਪੀ ਹੈ?
ਹਾਂ ਹਾਂ ਹਾਂ
ਕਹਿੰਦੇ ਨਹੀਂ ਯਾਰ ਇਹੀ ਤਾਂ ਨਹੀਂ ਛਾਪੀ ਨਹੀਂ ਹੋਣੀ। ਮੈਂ ਕਿਹਾ ਵੀ ਬਾਤਾਂ ਸੜਕ ਦੀਆਂ, ਉਹ ਯਾਰ ਇਹ ਤਾਂ ਕਦੇ ਤੂੰ ਵੀ ਪੁੱਛੀ ਜਾਂਦਾ ਵੀ ਤੇਰੀ ਤਾਂ ਛਪੀ ਸੀ ਤੇ ਇਹ ਤਾਂ ਤੈਨੂੰ ਪੁੱਛਣ ਦੀ ਲੋੜ ਨਹੀਂ।
ਪੂਰੀ ਛਪੀ ਤੇਰੀ ਛਪੀ ਹੈ।
ਮੈਂ ਕਿਹਾ ਹੋਰ, ਉਹ ਬਾਅਦ ਚ ਹੁਣ ਛਾਪਣ ਲੱਗ ਗਏ, ਉਹ ਸਾਰਾ ਛਪਿਆ।
ਇਹ ਕਿ ਕਹਾਣੀ ਪੰਜਾਬ ਚ ਇਹ ਸਾਰਾ ਮੈਟਰ ਪਹਿਲਾਂ ਛਪ ਚੁੱਕਿਆ, ਬਾਅਦ ਚ ਇਹ ਕਿਤਾਬ ਹੋਣੀ ਚਾਹੀਦੀ ਹੈ।
ਹਾਂਜੀ ਹਾਂ, ਹਾਂਜੀ। ਫਿਰ ਇਹ ਹੋਇਆ ਵੀ ਉਹ ਜਿੱਥੇ ਉਹਨਾਂ ਦਾ ਮੈਗਜ਼ੀਨ ਪ੍ਰਿੰਟ ਹੁੰਦਾ ਕਹਾਣੀ ਪੰਜਾਬ, ਉਸੇ ਪ੍ਰੈਸ 'ਚ ਨਵਯੁੱਗ ਵਾਲਿਆਂ ਦੀਆਂ ਕਿਤਾਬਾਂ ਛਪਦੀਆਂ ਨੇ।
ਠੀਕ ਹੈ। ਹੂੰ ਕਹਾਣੀ ਪੰਜਾਬ ਨਵਯੁੱਗ, ਹਾਂ ਹਾਂ ਹਾਂ
ਉਹ ਜਿਹੜਾ ਟਾਈਪ ਕਰਦਾ ਸੀ ਬੰਦਾ, ਉਹ ਕਿਤੇ ਨਵਯੁੱਗ ਵਾਲਿਆਂ ਨੂੰ ਕਹਿੰਦਾ ਯਾਰ ਆਹ ਸਮਾਨ ਮਤਲਬ ਜਿਹੜਾ ਹੈਗਾ ਨਾ ਇਹ ਛਪਣ ਵਾਲਾ ਹੈ, ਇਹ ਬੜੀ ਕਮਾਲ ਦੀ ਕਿਤਾਬ ਹੈ।
ਹਾਂ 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 ਆਪਣੇ ਕੋਲ ਪਿਆ ਸਾਰਾ ਕੁਛ। ਹਾਂ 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 ਹੂੰ ਹੂੰ
ਤੇ ਉਹ ਕ੍ਰਾਂਤੀਪਾਲ ਜਦੋਂ ਹਲੇ ਅੱਧ ਵਿਚਾਲਾ ਜੀ ਲਿਖਿਆ ਹੋਣਾ, ਤੇ ਕਹਿੰਦਾ ਯਾਰ ਇਹ ਮੰਗਦੇ ਆ ਉਹ।
ਹਾਂ ਹਾਂ
ਮੈਂ ਕਿਹਾ ਜੀ ਪੂਰਾ ਤਾਂ ਹੋ ਲੈਣ ਦਿਓ।
ਹਾਂ ਹਾਂ
ਕਹਿੰਦਾ ਚੱਲ ਜਦੋਂ ਹੋ ਗਿਆ ਮੈਨੂੰ ਦੱਸੀ।
ਹਾਂ
ਤੇ ਵਿੱਚ ਹੀ ਬਹੁਤ ਸਾਰੇ ਫੋਨ ਆਉਣ ਲੱਗ ਗਏ ਸੀ ਜਦੋਂ ਇਹ ਉਹ ਕਹਾਣੀ ਪੰਜਾਬ ਬਹੁਤ ਥਾਵੇਂ ਜਾਂਦਾ ਸੀ ਨਾ।
ਕਹਾਣੀ ਪੰਜਾਬ ਪੜ੍ਹਦਾ ਬਹੁਤ।
ਹਾਂਜੀ, ਉਦੋਂ ਕਹਾਣੀ ਪੰਜਾਬ ਦੇ ਇੱਕ ਰਾਤ ਨੂੰ ਕਿਤੇ ਫੋਨ ਆਇਆ, ਕੋਈ ਬਜ਼ੁਰਗ ਜਿਹਾ ਬੰਦਾ, ਮੈਂ ਕਿਹਾ ਪਤਾ ਨਹੀਂ ਕੌਣ ਹੈ।
ਹੂੰ ਹੂੰ
ਤੇ ਮੈਂ ਕ੍ਰਾਂਤੀਪਾਲ ਨੂੰ ਪੁੱਛਿਆ, ਕਹਿੰਦਾ ਵੀ ਨੰਬਰ ਦੱਸ ਯਾਰ, ਐਂ ਤਾਂ ਮੈਨੂੰ ਹੁਣ ਪਤਾ ਨਹੀਂ। ਮੈਂ ਨੰਬਰ ਦੱਸੇ, ਕਹਿੰਦਾ ਗੁਰਦਿਆਲ ਸਿੰਘ ਦਾ ਨੰਬਰ ਹੈ।
ਹਾਂ ਹਾਂ
ਮੈਂ ਕਿਹਾ ਕਿਹੜੇ? ਕਹਿੰਦਾ ਉਹ ਮੜੀ ਦੇ ਦੀਵੇ ਵਾਲੇ।
ਮੜੀ ਦੇ ਦੀਵਾਰ। ਹਾਂ ਹਾਂ
ਤੇ ਮੈਂ ਕਿਹਾ ਕਮਾਲ ਹੈ, ਮੈਨੂੰ ਕਿਵੇਂ ਜਾਣਦੇ? ਕਹਿੰਦੇ ਯਾਰ ਤੈਨੂੰ ਬਹੁਤ ਬੰਦੇ ਜਾਣਦੇ। ਮੈਂ ਕਿਹਾ ਕਹਿੰਦਾ ਵੀ ਉਹ ਕਹਾਣੀ ਪੰਜਾਬ ਨੂੰ ਜਾਣਦੇ ਆ, ਕਹਿੰਦਾ ਉਹਦੇ ਕਰਕੇ ਤੈਨੂੰ ਜਾਣਦੇ ਆ।
ਹਾਂ ਹਾਂ ਹਾਂ
ਤੇ ਮੈਂ ਕਿਹਾ ਜੀ ਮੈਂ ਫੋਨ ਕਰਾਂ ਫਿਰ ਉਹਨਾਂ ਨੂੰ।
ਹਾਂ
ਕਹਿੰਦੇ ਜੇ ਗੱਲ ਤਾਂ ਨਹੀਂ ਹੋਈ। ਮੈਂ ਕਿਹਾ ਵੀ ਉਹ ਤਾਂ ਰਾਤ ਨੂੰ ਮੈਸੇਜ ਜਿਹਾ ਛੱਡਿਆ ਉਹਨਾਂ ਨੇ, ਕਿ ਸਤਿ ਸ੍ਰੀ ਅਕਾਲ ਜਾਂ ਇੰਨਾ ਕੁ ਇੱਕ ਦੋ ਗੱਲਾਂ ਜੀਆਂ।
ਹਾਂ ਹਾਂ
ਮੈਂ ਕਿਹਾ ਮੈਨੂੰ ਲੱਗਿਆ ਵੀ ਕੋਈ ਬਜ਼ੁਰਗ ਬੋਲ ਰਿਹਾ, ਤੇ ਮੈਂ ਕਿਹਾ ਵੀ ਕਰੂੰਗਾ।
ਹਾਂ।
ਫਿਰ ਉਹਨਾਂ ਨਾਲ ਗੱਲ ਹੋਈ ਤੇ ਉਹ ਬੜੇ ਕਹਿੰਦੇ ਯਾਰ ਵੀ ਮੈਂ, ਹਾਂਜੀ, ਇਹ ਉਹ ਕਹਿੰਦੇ ਮੈਂ ਤੈਨੂੰ ਹੋਰ ਨਹੀਂ ਕੁਛ ਮਤਲਬ ਕਰਨ ਵਾਸਤੇ ਫੋਨ ਕੀਤਾ ਸੀ, ਮੈਂ ਤੈਨੂੰ ਇਹ ਕਹਿਣ ਵਾਸਤੇ ਕੀਤਾ ਵੀ ਤੂੰ ਲੱਗਿਆ ਰਹਿ, ਲਿਖਦਾ ਰਹਿ, ਐਵੇਂ ਹੀ ਲਿਖ, ਛੱਡੀ ਨਾ, ਜਿਹੜੇ ਢੰਗ ਨਾਲ ਲਿਖਣਾ ਐਂ ਹੀ ਲਿਖ, ਇਹੀ ਐਵੇਂ ਵਰਡਿੰਗ, ਇਹੀ ਸ਼ਬਦ ਐਵੇਂ ਹੀ।
ਉਤਸ਼ਾਹਿਤ ਕੀਤਾ ਉਹਨਾਂ ਨੇ ਜਾਣੀ ਕਿ। ਹਾਂ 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 ਠੀਕ ਹੈ। ਹਾਂ
ਤੇ ਉਹ ਕਈ ਸ਼ਬਦ ਜਿਹੜੇ ਮਾਲਵੇ ਵਾਲੇ ਨੇ ਨਾ, ਉਹ ਕਈ ਕਹਿੰਦੇ ਆ ਵੀ ਇਹ ਸਾਨੂੰ ਠੀਕ ਨਹੀਂ ਲੱਗਦੇ ਉੱਪਰ, ਉਹ ਕਹਿੰਦੇ ਇਵੇਂ ਹੀ ਲਿਖ।
ਹਾਂ, ਠੀਕ ਲੱਗਦੇ। ਅੱਛਾ, ਇਹ ਵੀ ਲਿਖਿਆ।
ਤੇ ਫਿਰ ਇੱਕ ਵਾਰੀ ਮੈਨੂੰ ਕਹਾਣੀ ਪੰਜਾਬ ਦੇ ਛਪਦਿਆਂ ਦੌਰਾਨ ਹੀ ਇੱਕ ਵਾਰੀ ਫੋਨ ਆਇਆ, ਉਹ ਹਿੰਦੀ ਵਾਂਗੂ ਪੰਜਾਬੀ ਬੋਲੇ ਬੰਦਾ।
ਹੂੰ
ਮੈਂ ਕਿਹਾ ਪਤਾ ਨਹੀਂ ਯਾਰ, ਹੋਰ ਤਾਂ ਬਹੁਤ ਆਉਂਦੇ ਸੀ ਉਹ ਪਾਤਰਾਂ ਦੇ, ਪਾਠਕਾਂ ਦੇ, ਜਿਵੇਂ ਇੰਡੀਆ ਤੋਂ ਬਹੁਤ ਆਉਂਦੇ ਸੀ।
ਹਾਂ ਹਾਂ, ਪੜ੍ਹ ਕੇ। ਹੂੰ
ਤੇ ਉਹਨਾਂ ਟਾਈਮਾਂ 'ਚ ਉਹ ਫੋਨ ਹਿੰਦੀ ਵਾਂਗੂ ਜਦੋਂ ਪੰਜਾਬੀ ਬੋਲੇ, ਗੁਰਮੇਲ ਬੀਰੋਕੇ ਬੋਲ ਰਹੇ ਹੋ ਜੀ?
ਹੂੰ
ਮੈਂ ਕਿਹਾ ਹਾਂਜੀ। ਮੈਂ ਕਿਹਾ ਪਤਾ ਨਹੀਂ ਹਿੰਦੀ ਵਾਲਾ ਕੋਈ ਬੰਦਾ।
ਹਾਂ ਹਾਂ
ਉਹ ਕਹਿੰਦਾ ਵੀ ਮੈਂ ਬੋਲ ਰਿਹਾ ਬੰਬਈ ਤੋਂ ਬੋਲ ਰਿਹਾ, ਅਮਰੀਕ ਗਿੱਲ।
ਹਾਂ
ਮੈਂ ਕਿਹਾ ਮੈਂ ਮਨ ਨਹੀਂ ਹੁੰਦਾ ਵੀ ਮੈਨੂੰ ਯਾਰ ਸਵੇਰਾ ਸਵੇਰਾ ਜਿਹਾ ਸੀ, ਮੈਂ ਟਰੱਕ ਸਟਾਰਟ ਕਰਨਾ ਸੀ ਯਾਰ, ਬੰਬਈ ਤਾਂ ਮੈਨੂੰ ਕੋਈ ਜਾਣਦਾ ਨਹੀਂ ਮਨ ਜੇ।
ਹਾਂ
ਮੈਂ ਕਿਹਾ ਜੀ ਮੈਂ ਬੰਬਈ 'ਚ ਮੈਂ ਜੇ ਕਰਿਆ, ਮੈਂ ਕਿਹਾ ਜੀ ਬੰਬਈ 'ਚ ਮਤਲਬ ਤੁਸੀਂ ਕਿਹੜੇ ਗਿੱਲ ਬੋਲਦੇ ਹੋ, ਫਿਲਮਾਂ ਵਾਲੇ ਗਿੱਲ ਬੋਲਦੇ ਹੋ? ਉਹ ਹੱਸ ਕੇ ਜੀ ਅਮਰੀਕ ਗਿੱਲ ਕਹਿੰਦੇ, ਉਹ ਫਿਲਮਾਂ ਵਾਲਾ ਗਿੱਲ ਤਾਂ ਉਹਦਾ ਗਲੈਮਰ ਵਾਲਾ ਹੈ, ਮੈਂ ਧਰਾਤਲ ਵਾਲਾ ਬੋਲ ਰਿਹਾ, ਮੈਂ ਥੱਲੇ ਵਾਲਾ ਹੁਣ ਤੇਰੇ ਵਰਗਾ ਹੀ ਆ, ਉਹ ਫਿਲਮਾਂ ਵਾਲਾ ਨਹੀਂ ਬੋਲਦਾ।
ਹਾਂ, ਉਹ ਤਰ੍ਹਾਂ ਤਰ੍ਹਾਂ ਬੋਲ। ਹਾਂ ਹਾਂ, ਫਿਰ ਬੜਾ ਨਹੀਂ ਹੈ।
ਫਿਰ ਉਹਨਾਂ ਨੇ ਮੈਨੂੰ ਵਾਹਵਾ ਗੱਲਾਂ ਮਤਲਬ ਹੋਈਆਂ, ਉਹ ਫਿਰ ਹੁਣ ਵੀ ਬਹੁਤ ਵਾਰੀ ਕਰ ਲੈਂਦੇ। ਉਹ ਕਈ ਵਾਰੀ ਹੱਸਦੇ ਹੁੰਦੇ, ਯਾਰ ਮੇਰੇ ਕੋਲ ਟਾਈਮ ਨਹੀਂ ਹੈਗਾ ਕਿਸੇ ਦਾ ਫੋਨ ਚੱਕਣ ਨੂੰ, ਪਰ ਤੇਰਾ ਮੈਂ ਚੱਕ ਲੈਂਦਾ।
ਹਾਂ ਹਾਂ ਹਾਂ
ਉਹ ਫਿਰ ਹੁਣ ਵੀ ਕਈ ਵਾਰੀ ਮੈਨੂੰ ਕਹਿੰਦੇ ਯਾਰ ਇਹ ਤੇਰੀ ਕਿਤਾਬ ਤੇ ਬਹੁਤ ਕੁਝ ਬਣ ਸਕਦਾ, ਪਰ ਇਹ ਵੱਡਾ ਪ੍ਰੋਜੈਕਟ ਹੈ, ਬੰਦਾ ਕੋਈ ਜੇ ਕਦੇ ਮਿਲ ਜੇ ਸਾਨੂੰ ਵੀ ਇੰਨਾ ਖਰਚਾ ਕਰਨ ਵਾਲਾ, ਤੇ ਇਹ ਕਿਤਾਬ ਤੇ ਫਿਲਮ ਵਗੈਰਾ ਬਣ ਸਕਦੀ ਹੈ ਕਹਿੰਦੇ। ਤੇ ਹੁਣ ਵੀ ਮਤਲਬ ਜੁੜੇ ਰਹਿੰਦੇ ਲੋਕ ਹੋਰ ਗਾਹਾਂ। ਹੁਣ ਇਹ ਹੋਇਆ ਵੀ ਥੋੜ੍ਹੇ ਟਾਈਮ ਬਾਅਦ ਫਿਰ ਹੋਰ ਵੀ ਕਿਤਾਬਾਂ ਦਾ ਕਰਦੇ ਰਹੀ ਤਾਂ ਥੋੜ੍ਹਾ ਬਹੁਤਾ ਕੰਮ ਚੱਲੀ ਜਾਂਦਾ ਹੈ ਜੀ।
ਹਾਂ ਵੀ ਦੋਸਤੋ, ਇਹ ਸਨ ਗੁਰਮੇਲ ਬੀਰੋਕੇ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਇਹਨਾਂ ਨੇ, ਆਪਣੀ ਕਿਤਾਬ ਬਾਰੇ ਵੀ ਗੱਲਬਾਤ ਕੀਤੀ ਤੇ ਆਪਣੀ ਪੜ੍ਹਾਈ ਲਿਖਾਈ ਬਾਰੇ ਤੇ ਸਾਰਾ ਸਫ਼ਰ ਦੱਸਿਆ ਕਿ ਕਿਸ ਤਰ੍ਹਾਂ ਇਹ ਪੰਜਾਬ ਤੋਂ ਕੈਨੇਡਾ 'ਚ ਪਹੁੰਚੇ। ਅਸੀਂ ਇਸ ਕਿਸਮ ਦੀਆਂ ਹੋਰ ਪਰਸਨੈਲਿਟੀ ਨਾਲ ਵੀ ਤੁਹਾਨੂੰ ਮਿਲਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ। ਧੰਨਵਾਦ।
ਸਤਿ ਸ਼੍ਰੀ।